ਉਹ ਕੀ ਕੀ ਜੀ ਚਾਚਾ ਪਿੱਛੇ ਬਾ ਜਿੰਦਾਬਾਦ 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 ਨਮਸਕਾਰ ਦੋਸਤੋ ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੂਰੇ ਸੂਦੇਪੁਰ ਦੇ ਵਿੱਚ ਜਿਹੜਾ ਜਿੱਥੇ ਡੀਸੀ ਹੈਗੇ ਨੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਨੇ ਉੱਥੇ ਹੀ ਜਿਹੜੀ ਮੌਜੂਦਾ ਸਰਕਾਰ ਹੈਗੀ ਆ ਆਪਦੇ ਉਹਨਾਂ ਦੇ ਪੁਤਲੇ ਵੀ ਫੂਕੇ ਨੇ ਕਾਰਨ ਦੱਸਾਂਗੇ ਨਵਾਲਦੀ ਜਿਹੜੀ ਸਕਰੀਨਾਂ ਪਹਿਲੇ ਤਸਵੀਰਾਂ ਦਿਖਾਵਾਂਗੇ ਦੇਖ ਸਕਦੇ ਹੋ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਹੈਗੇ ਆ ਜਾਂ ਜਿਹੜੇ ਲੀਡਰ ਹੈਗੇ ਆ ਉਹਨਾਂ ਦੇ ਵਿੱਚ ਕਾਫੀ ਜਿਹੜਾ ਇਸ ਸਰਕਾਰ ਦੇ ਪਤੀ ਜਿਹੜਾ ਅਰੋਸ਼ ਹੈਗਾ ਕਹਨ ਹੈਗਾ ਕਹਿੰਦੇ ਨੇ ਕਿ ਜਿਹੜਾ ਪੈਟਰੋਲ ਹੈਗਾ ਡੀਜ਼ਲ ਹੈਗਾ ਉਹਦੇ ਵਿੱਚ ਵੀ ਇਹਨਾਂ ਵੱਲੋਂ ਇੱਕ ਵਾਅਦਾ ਕੀਤਾ ਗਿਆ ਤੇ ਦੂਸਰੇ ਪਾਸੇ ਕਿਤਨਾ ਗਰੇ ਬਿਜਲੀ ਦੇ ਵਿੱਚ ਵੀ ਜਿਹੜੀਆਂ ਦਰਾਂ ਵਧਾਈਆਂ ਗਈਆਂ ਦੋਸਤੋ ਤੁਹਾਨੂੰ ਗੱਲਬਾਤ ਸੁਣਾਵਾਂਗੇ ਜਿਹੜੀ ਪਿਛਲੀ ਸਰਕਾਰ ਸੀਗੀ ਕਾਂਗਰਸ ਦੀ ਮੁੱਖ ਮੰਤਰੀ ਚੰਨੀ ਜੀ ਬਣੇ ਸੀਗੇ ਤਾਂ ਉਹਨਾਂ ਵੱਲੋਂ ਜਿਹੜੇ ਰੇਟ ਸੀਗੇ ਪੈਟਰੋਲ ਦੇ ਵੀ ਘਟਾਏ ਸੀਗੇ ਪਰ ਉਹਦੇ ਬਿਜਲੀ ਦੇ ਵੀ ਘਟਾਏ ਸੀਗੇ ਪਰ ਇਸ ਸਰਕਾਰ ਨੇ ਉਹਨਾਂ ਰੇਟਾਂ ਨੂੰ ਹੀ ਜਿਹੜਾ ਆ ਫਿਰ ਤੋਂ ਵਧਾਇਆ ਆ ਉਹਨਾਂ ਦੇ ਘੱਟ ਰੇਟ ਹੀ ਇਹਨਾਂ ਨੇ ਜ਼ਿਆਦਾ ਰੇਟ ਕਰ ਦਿੱਤੇ ਨੇ ਕਹਿੰਦੇ ਆ ਵੀ ਪੈਟਰੋਲ ਜਿਹੜਾ 100 ਦੇ ਕਰੀਬ ਪਹੁੰਚ ਚੁੱਕਾ ਹੈ ਜਦਕਿ ਕਾਫੀ 100 ਤੋਂ ਉੱਪਰ ਸੀਗਾ ਪੈਟਰੋਲ ਜਿਹੜਾ ਚੰਨੀ ਸਾਹਿਬ ਨੇ ਬਿਲਕੁਲ ਕਤਨੀ 10 ਰੁਪਏ ਸ਼ਾਇਦ ਘਟਾਏ ਸੀਗੇ ਲੇਕਿਨ ਇਹਨਾਂ ਵੱਲੋਂ ਜਿਹੜਾ ਇਹ ਰੇਟ ਵਧਾਇਆ ਗਿਆ ਨਾ ਉਸੇ ਨੂੰ ਲੈ ਕੇ ਕਾਫੀ ਰੋਸ਼ ਜਿਹੜਾ ਕਾਂਗਰਸ ਪਾਰਟੀ ਦੇ ਵਰਕਰ ਹੈਗੇ ਨੇ ਚਾਹੇ ਲੀਡਰ ਹੈਗੇ 50 ਪਰ ਦੇ ਵਿੱਚ ਜਿਹੜਾ ਕੀਤਾ ਜਾ ਰਿਹਾ ਤੇ ਅੱਜ ਉਸੇ ਚੀਜ਼ ਨੂੰ ਲੈ ਕੇ ਜਿੱਥੇ ਪੁਤਲੇ ਫੂਕੇਗੇ ਨਾ ਉੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤੇ ਗਏ ਨੇ ਦੋਸਤੋ ਗੱਲਬਾਤ ਸੁਣਾਣੇ ਆ ਜਿਹੜੇ ਸਾਬਕਾ ਵਿਧਾਇਕ ਯੋਗਿੰਦਰਪਾਲ ਜੀ ਹੈਗੇ ਇਹਨਾਂ ਨੇ ਵੀ ਇੱਕ ਰੋਸ਼ ਕੀਤਾ ਤੇ ਨਾਲੇ ਡੀਸੀ ਸਾਹਿਬ ਦੇ ਜਿਹੜੇ ਮੰਗ ਪੱਤਰ ਵੀ ਦਿੱਤਾ ਨਰੇਸ਼ ਪੂਰੀ ਹੈਗੇ ਨੇ ਐਮ ਐਲ ਏ ਵੀ ਹੈਗੇ ਨੇ ਜ਼ਿਲ੍ਹਾ ਪ੍ਰਧਾਨ ਵੀ ਹੈਗੇ ਨੇ ਕਾਂਗਰਸ ਪਾਰ ਅਮਰਵੀਰ ਜੀ ਉਹਨਾਂ ਵੱਲੋਂ ਵੀ ਜਿਹੜਾ ਰੋਸ਼ਕ ਕੀਤਾ ਗਿਆ ਗਲਬਸਨਾ ਨੇ ਕੀ ਮਾਮਲਾ ਹੈਗਾ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋਟ মিডিਆ ਜਿਹੜਾ ਅੱਜ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅੱਜ ਤੋਂ ਉਹ ਤੀਤੋਂ ਲੈ ਕੇ ਕੱਪਰੀ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸੈਸ਼ਨ ਵਿਧਾਨ ਸਭਾ ਦਾ ਕਿਹਾ ਗਿਆ ਉਹਦੇ ਵਿੱਚ ਜਿਹੜੇ ਇਹਨਾਂ ਫੈਸਲੇ ਲੀਤੇ ਗਏ ਆ ਉਹ ਬਿਲਕੁਲ ਜਿਹੜਾ 3 ਦਿਨ ਦਾ ਸੈਸ਼ਨ ਸੀ ਉਹ ਪੰਜਾਬ ਦੇ ਲੋਕਾਂ ਦੇ ਉੱਤੇ ਜਿੰਨਾ ਦਾ ਬੋਝ ਪਾਇਆ ਗਿਆ ਹੈ ਔਰ ਹਰ ਚੀਜ਼ ਨਾਲ ਦੀ ਟੂਟ ਅੱਜ ਤੁਸੀਂ ਦੇਖੋ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤਾਂ ਵਧੀਆਂ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤ ਵਧੇਗੀ ਦੇਸ਼ ਦੇ ਵਿੱਚ ਆਟੋਮੈਟਿਕ ਨਹੀਂਦਾ ਇਹ ਔਰ ਭਗਵਾਨ ਜਮਾਨ ਦੀ ਸਰਕਾਰ ਕੇਂਦਰੀ ਬਾਲ ਨੇ ਕੀ ਆਸੀ ਸਾਡੇ ਸਰਕਾਰ ਲਿਓ ਅਸੀਂ ਪੰਜਾਬ ਦੇ ਚਾਹਮਣ ਸ਼ਾਂਤ ਜਿਹੜੀ ਅੱਜ ਉਹ ਕੰਕਰ ਅੱਜ ਮਾ ਪੁੱਛਣਾ ਚਾਹਨਾ ਤੁਹਾਡੇ ਮਾਜਾ ਕਰਾਇ ਅੱਜ ਪੰਨੇ ਪੰਨ੍ਹੇ ਸਾਲ ਹੋ ਗਏ ਸਰਕਾਰ ਬਣੀ ਇਸ ਕੋ ਕਲਪਦੀਤਾ ਦੱਸ ਦੋ ਕਿਹੜੀ ਉੱਤਰੀ ਪੰਜਾਬ ਉੱਤੇ ਲਿਆਂਦੀ ਉਹ ਬਲੌਂਦੀ ਜਰੂਰ ਹੈ ਜੀ ਕਿ ਰੱਖਿਆ ਜਿਹੜੀ ਹੈ ਉਹ ਚਰਮ ਤੇ ਬੁੱਧੀ ਹੋਈ ਹੈ ਔਰ ਜਿਹੜੀ ਗੱਲ ਇਹ ਕਹਿੰਦੇ ਆ ਤੇ ਖਸਰਾਚੌਰ ਪੰਜਾਬ ਬੁਖਤਾ ਇਤਰੀ ਸਤਾਣੀ ਦੇ ਆਪ ਸਾਰੇ ਕਥੇ ਹੋਏਗੇ ਫੇਰਾਂ ਤੱਕ ਅਰਜਸਟੀਆਂ ਜਿਹੜੀ ਉਹ ਖਾਣਗੀਆਂ ਤੇ ਕੋਈ ਇਹਨਾਂ ਦਿੱਤੀ ਜਾਵੇ ਮੈਂ ਇਹਨਾਂ ਨੂੰ ਤੁਹਾਡੇ ਮਾਧਿਰਾਮ ਬਥੇਆ ਚਾਹਨਾ 18 ਤੋਂ ਲੈ ਕੇ 22 ਤੱਕ ਕਾਂਗਰਸ ਸਰਕਾਰ ਨੇ ਜਿਹਦੇ ਵਿੱਚ ਕਾਪਟਨ ਲੰਦਸਨ ਮੁਖਤਰੀ ਪੰਜਾਬ ਰਿਹਾ 9 ਮਹੀਨੇ ਚੋਂ ਸਰਦਾਰ ਚਰਨਜੀਤ ਚੰਨੀ ਨੇ ਬੀਤੇ ਤਿਲਾਲ ਰਿਹਾ ਉਸ ਟਾਈਮ 'ਚ 5 ਸਾਲਾਂ ਦੇ ਵਿੱਚ ਕੋਈ ਐਨਰੋਸ ਨਹੀਂ ਹੋਇਆ ਇਹ ਆਪ ਹੀ ਐਨਰੋਸ ਇਹ ਕਹਿੰਦੇ ਲੈਣੀਏ ਆਪ ਹੀ ਗੁੰਝਰ ਪਾਉਂਦੇ ਆਪ ਹੀ ਗੁੰਝਰ ਫਿਰ ਬਾਅਦ ਚ ਕੱਢਦੇ ਆ ਇਹਨਾਂ ਕੋਲ ਬਿਲਕੁਲ ਕੋਈ ਪਿਆਸਾ ਨਹੀਂ ਹੈਗਾ ਬਿਲਕੁਲ ਫੇਡਰ ਸਰਕਾਰ ਹੈ ਕਿ ਕਿਸੇ ਦਾ ਜਿਦਾ ਹੁਣ ਅੱਗੇ ਰਾਮ ਦੇ ਲੋਕ ਹੋਰ ਰਾਮ ਲੀਲਾ ਦੇ ਵਿੱਚ ਜਿਹੜੇ ਕਲਾਕਾਰ ਹੁੰਦੇ ਉਹ ਤੇ ਹੁੰਦੇ ਹੀ ਆ ਰਾਮ ਲੀਲਾ ਦੇ ਇੱਕ ਕਲਾਕਾਰ ਕਮੇਡੀਅਨ ਨਾਲ ਬਖੜਿਆ ਖੇਗੇ ਇਹ ਬੀਸਿਕਲੀ ਉਸੇ ਵਿਧਾਨ ਸਭਾ ਦੇ ਵਿੱਚ ਜਿੰਨੇ ਬੰਦੇ ਆਏ ਨੇ ਬਾਹਰ ਹੋਰ ਮੈਂ ਸਾਰੇ ਲੋਕਾਂ ਦੇ ਸਾਡਾ ਤੁਹਾਡਾ ਕੋਲੇ ਕੋ ਸਾਡੇ ਕਥੇ ਹੋ ਕੇ ਇੱਕ ਮੁੱਦੇ ਤੇ ਤਗੜੇ ਹੋ ਕੇ ਹਮਾਰਾ ਮਾਰੋ ਯਾਰੋ ਬਚਾੜਾ ਕਿ ਤੁਹਾਨੂੰ ਕੰਮ ਨੂੰ ਸਰਕਾਰ ਲਿਆਣੇ ਪੈਣਗੇ ਕਿ ਤਾਂ ਪੰਜਾਬ ਦਾ ਭਲਾ ਹੋਣਾ ਹੈ ਲੋਕਾਂ ਨੇ ਪੌਣੇ 3 ਸਾਲ ਤੱਕ ਦੇਖ ਲਿਆ ਕਿ ਸਰਕਾਰ ਕੀ ਕਰ ਰਹੀ ਹੈ ਕਿਉਂਕਿ ਪੌਣੇ 3 ਸਾਲ ਤੋਂ ਕੁਝ ਹੋਇਆ ਨਹੀਂ ਕੋਈ ਹੁਣ ਅਗਲਾ ਟਾਈਮ ਜਿਹੜਾ ਬਿਲਕੁਲ ਇਸ ਕਰਕੇ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਚਾਹੇ ਹੋ ਕੇ ਪੰਜਾਬ ਨੂੰ ਬਚਾਣਾ ਤੇ ਸਭ ਇੱਕ ਮੁੜ ਕੇ ਹੋ ਕੇ ਸਾਰੇ ਜਨਤਾ ਸਾਰੇ ਪਾਸੇ ਦਾ ਬਹੁਤ ਬਹੁਤ ਸਾਰੇ ਤੁਹਾਨੂੰ ਕਿਹਾ ਸੀ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ ਲੇਕਿਨ ਪੰਜਾਬ ਦੇ ਲਈ ਕਾਫੀ ਹੱਦ ਤੱਕ ਨਸ਼ਾ ਵੀ ਕੀਤਾ ਗਿਆ ਤੁਹਾਡੇ ਸਾਹਮਣੇ ਮੈਂ ਤੇ ਪਹਿਲੇ ਕਹਿ ਬੈਠਾ ਆ ਨਾ ਆਰਡਰ ਜਿਹੜਾ ਬੈਲ ਕੰਟਰੋਲ ਤੋਂ ਬਾਹਰ ਹੈ ਉਹ ਰੋਜ਼ ਹੀ ਨਵੀਂ ਨਵੀਂ ਖਬਰਾਂ ਆ ਰਹੀ ਜਿੱਲੇ ਬੰਦੇ ਗੋੜੀ ਨਾ ਮਾਰਦੇ ਜਿੱਲੇ ਬੰਦੇ ਮਾਰਦੇ ਆ ਨਸ਼ਾ ਦੀ ਗੱਲ ਲੇ ਲੋ ਪੂਰੀ ਹਵਾਲੀ ਭਰੀ ਤੇ ਚਿੱਤੇ ਦੇ ਲੋਕੀ ਨੌਜਾਨ ਮੁੰਡੇ ਮਰ ਰਹੇ ਆ ਅੱਜ ਪਹਿਲੇ ਕਿਹਾ ਸੀ ਕੋਈ ਵੀ ਗੱਲ ਦਾ ਕੰਟਰੋਲ ਨਹੀਂ ਹੈਗੀ ਅੱਜ ਉਸੇ ਲੜੀ ਦੇ ਤਹਿਤ ਸਾਡੇ ਪੰਜਾਬ ਦੇ ਪ੍ਰਧਾਨ ਅਤੇ ਜਿਹੜੇ ਸਾਡੇ ਐਲੋਪੀ ਆ ਉਹਨਾਂ ਦੇ ਹੁਕਮਾਂ ਅਨੁਸਾਰ ਐਸੀ ਸਾਰੇ ਕਾਂਗਰਸ ਦੇ ਲੀਡਰ ਕਾਰਕਟਰ ਇਥੇ ਪ੍ਰੋਟੈਸਟ ਕਰ ਰਹੇ ਆ ਲੋਕਾਂ ਦੇ ਹੱਕਾਂ ਵਾਸਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਡੀਜ਼ਲ ਦੇ ਉੱਤੇ ਤੇ ਵੈਟ ਵਧਾਤਾ ਪੈਟਰੋਲ ਤੇ ਵੈਟ ਵਧਾਤਾ ਔਰ ਜਿਹੜੀ ਚੰਨੀ ਸਰਕਾਰ ਨੇ 7 ਕਿਲੋਵਾਟ ਤੱਕ ਦੇ ਕੰਜ਼ਿਊਮਰ ਸੀ ਉਹਨਾਂ ਨੂੰ 3 ਰੁਪਏ ਪਰ ਯੂਨਿਟ ਰਿਬੇਟ ਦਿੱਤੀ ਸੀ ਉਹ ਵੀ ਰੋਲ ਬੈਕ ਕਰ ਲਈ ਹੈ ਇਸੇ ਇਹਨਾਂ ਨੇ ਕਰਦੇ ਹੋਏ 2400 ਕਰੋੜ ਰੁਪਏ ਦਾ ਜਨਤਾ ਤੇ ਬੋਝ ਪਾਇਆ ਔਰ ਤਿੰਨ ਵਾਰੀ ਇਹਨਾਂ ਨੇ ਪੈਟਰੋਲ ਡੀਜ਼ਲ ਔਰ ਬਿਜਲੀ ਦੇ ਰੇਟ ਵਧਾਏ ਐ ਅਸੀਂ ਇਹਨਾਂ ਦੀ ਮਾਰੂ ਨੀਤੀਆਂ ਦੇ ਖਿਲਾਫ ਅੱਜ ਸਾਰੇ ਪ੍ਰਦਰਸ਼ਨ ਕਰ ਰਹੇ ਹਾਂ ਔਰ ਲੋਕਾਂ ਨੂੰ ਜਾਗਾਨ ਦਾ ਯਤਨ ਕਰ ਰਹੇ ਹਾਂ ਕਿ ਲੋਕੀ ਦੇਖੋ ਇਹ ਬਦਲਾਅ ਵੀ ਸਰਕਾਰ ਹੈ ਇਹ ਲੋਕਾਂ ਨਾਲ ਕੀ ਕਰ ਰਹੀ ਗਰੀਬ ਲੋਕਾਂ ਨਾਲ ਔਰ ਸੁਣਨ ਦੇ ਵਿੱਚ ਆਇਆ ਕਿ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਮੁਫਤ ਬਿਜਲੀ ਮਿਲਦੀ ਹੈ ਉਹਦੇ 'ਚ ਵੀ ਕਟੌਤੀ ਕਰਨ ਜਾ ਰਹੇ ਆ ਇਸੇ ਲੜੀ ਦੇ ਤਹਿਤ ਅੱਜ ਮੇਰੇ ਵੀਰ ਗਗਿੰਦਰਪਾਲ ਜੀ ਜਿਲ੍ਹਾ ਕਾਂਗਰਸ ਕਮੇਟੀ ਦੇ ਦਰਜਾ-ਦਰਜਾ ਸਾਰੇ ਪਤਾ ਅਧਿਕਾਰੀ ਮੇਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬੱਬੀ ਜੀ ਔਰ ਜਿੰਨੇ ਵੀ ਇੱਥੇ ਮੇਰੇ ਪਤਵੰਤੇ ਸੱਜਣ ਆਏ ਕਾਂਗਰਸ ਪਾਰਟੀ ਦੇ ਇਹਨਾਂ ਦਾ ਮੈਂ ਸਾਰਿਆਂ ਦਾ ਮਸ਼ਕੂਰ ਆ ਇਹ ਲੋਕਾਂ ਨੂੰ ਜਗਾਉਣ ਵਾਸਤੇ ਔਰ ਸਰਕਾਰ ਦਾ ਵਿਰੋਧ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ ਤਾਸਕਰ ਆਪਣੇ ਵੱਡੇ ਵੀਰ ਜੁਕੇਂਦਰਪਾਲ ਜੀ ਦਾ ਜਿਹੜੇ ਇੰਨੀ ਬਿਮਾਰੀ ਦੇ ਜੂਸ ਤੇ ਹੋਏ ਵੀ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਮੈਂ ਸਾਰੇ ਹਲਕੇ ਤੋਂ ਕਿੰਨਾ ਹਲਕੇ ਤੋਂ ਜ਼ਿਲ੍ਹਾ ਗਰਦਾਸਪੁਰ ਦੇ ਪਠਾਨਕੋਟ ਦੇ ਕਾਂਗਰਸ ਕਾਰਜਕਰਤਾ ਦਾ ਬਹੁਤ ਬਹੁਤ ਧੰਨਵਾਦ ਹੈ ਜੈਨ ਜੈ